ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੋਲੇ ਮਹੱਲੇ ਤੇ ਸ੍ਰੀ Anandpur Sahib ਜੀ ਦੇ ਦਰਸ਼ਨਾਂ ਲਈ ਸੰਗਤਾਂ ਜਾ ਰਹੀਆਂ ਨੇ ਤੇ ਉੱਥੇ ਹੀ ਦੋਸਤੋ ਪਿਛਲੀ ਵਾਰ ਮੰਦਭਾਗੀ ਘਟਨਾ ਵਾਪਰੀ ਸੀ, ਜਦੋਂ ਕਿ ਨਿਹੰਗ ਸਿੰਘ ਨੂੰ ਹੁੱਲੜਬਾਜ਼ਾਂ ਵੱਲੋਂ ਸ਼ਹੀਦ ਕਰ ਦਿੱਤਾ ਗਿਆ ਸੀ। ਉੱਥੇ ਦੋਸਤੋ ਹੁਣ ਨਿਹੰਗ ਸਿੰਘਾਂ ਵੱਲੋਂ ਹੁੱਲੜਬਾਜ਼ਾਂ ਨੂੰ ਇੱਕ ਚੇਤਾਵਨੀ ਦਿੰਦੇ ਹੋਏ ਆਖਿਆ ਕਿ ਅਜਿਹੀ ਕੋਈ ਵੀ ਉਹਨਾਂ ਨੇ ਗਲਤੀ ਕੀਤੀ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉੱਥੇ ਦੋਸਤੋ ਆਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ, ਜਿੱਥੇ ਤੁਸੀਂ ਵੇਖੋਗੇ ਕਿ ਸ੍ਰੀ Anandpur Sahib ਜੀ ਦੇ ਦਰਸ਼ਨਾਂ ਨੂੰ ਜਾ ਰਹੇ ਨੌਜਵਾਨ ਜਦੋਂ ਰਸਤੇ ਦੇ ਵਿੱਚ ਹੁੱਲੜਬਾਜ਼ੀ ਕਰਦੇ ਨੇ ਤੇ ਨਿਹੰਗ ਸਿੰਘਾਂ ਦੇ ਅੜਿੱਕੇ ਚੜ੍ਹ ਜਾਂਦੇ ਨੇ। ਉੱਥੇ ਤੁਸੀਂ ਵੇਖੋ ਪੂਰੀ ਇਹ ਵੀਡੀਓ ਤੇ ਵੀਡੀਓ ਵੇਖਣ ਤੋਂ ਬਾਅਦ ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ।
ਸਿੰਘ ਸ਼ਹੀਦ ਕੀਤਾ ਸਾਡਾ, ਮਾਰਿਆ ਸਿੰਘ, ਇਸ ਵਾਰੀ ਬਰਦਾਸ਼ਤ ਨਹੀਂ ਕਰਨਾ ਇਹ ਮੰਡੀਰ ਨੂੰ। ਆ ਥੋੜਾ ਜਿਹਾ Anandpur Sahib ਇਹ ਥੋੜੇ ਕਿਲੋਮੀਟਰ ਹੀ ਰਹਿ ਗਿਆ ਵਾ, ਕੁਝ ਕਿਲੋਮੀਟਰ ਹੀ ਜਾ ਕੇ ਮੰਡੀਰ ਨੂੰ ਚੰਗੀ ਤਰ੍ਹਾਂ ਸਰਾਉ ਕਰਾਂਗੇ। ਹੁਣ ਇਹਨਾਂ ਇਹਨਾਂ ਨੂੰ ਬਣਦੀ ਸਜ਼ਾ, ਅਸੀਂ ਕੋਈ ਜ਼ਿਆਦਾ ਨਹੀਂ ਕਹਿਣਾ ਕਿਉਂਕਿ ਇਹ ਮਾਫੀਆਂ ਮੰਗ ਰਹੇ ਨੇ ਹੁਣ, ਪਰ ਇਹਨਾਂ ਨੂੰ ਬਣਦੀ ਸਜ਼ਾ ਮਿਲਣੀ ਆ। ਇੱਧਰ ਇੱਧਰ ਜਾ, ਇੱਧਰ ਜਾ। ਮਾਰੋ ਮਾਰੋ ਬੈਠ ਕੇ, ਉਹਨਾਂ ਨੂੰ ਨਹੀਂ ਗਿਆ ਮੈਂ, ਤੁਹਾਨੂੰ ਗਿਆ ਆ ਸਕਦਾ ਉਹਨਾਂ ਹੈ। ਮਾਰੋ ਮਾਰੋ ਬੈਠ ਕੇ ਸਾਰੇ। ਇੱਥੇ ਆ ਤੂੰ ਅੱਗੇ ਓਏ, ਅੱਗੇ ਆ, ਇੱਥੇ ਇੱਥੇ ਆ। ਲੱਤਾਂ 'ਚ ਪਾਣੀ ਪਿਆ ਤੁਹਾਡੇ, ਰੇਸਾਂ ਦੇ ਲੰਗਾ ਮੋਟਰ ਤੇ ਰੇਸਾਂ ਕਿੱਦਾਂ ਦਿੰਦੇ ਉਹ? ਹੱਥ ਤੁਹਾਡੇ ਤੋੜ ਦੇਣੇ ਹੱਥ ਤੁਹਾਡੇ ਹੁਣ।
ਸੋ ਦੋਸਤੋ ਵੀਡੀਓ ਵਿੱਚ ਤੁਸੀਂ ਵੇਖਿਆ ਕਿ ਨੌਜਵਾਨਾਂ ਨੂੰ ਬਣਦੀ ਸਜ਼ਾ ਦਿੱਤੀ ਗਈ ਤੇ ਉਹਨਾਂ ਕੋਲੋਂ ਉੱਠ ਕੇ ਬੈਠਕਾਂ ਕਢਵਾਈਆਂ ਗਈਆਂ। ਸੋ ਦੋਸਤੋ ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।